ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਕਈ ਭੈਣ ਭਰਾ ਕਹਿ ਦਿੰਦੇ ਆ ਕਿ ਅਸੀਂ ਆਪਣੀ ਜ਼ਿੰਦਗੀ ਦੇ ਰੁਝੇਵਿਆਂ ਕਰਕੇ, ਆਪਣੇ ਕੰਮਾਂ ਕਾਰਾਂ ਕਰਕੇ ਬਹੁਤਾ ਸਮਾਂ ਪਾਠ ਨਹੀਂ ਕਰ ਸਕਦੇ। ਭਾਵ ਕਿ ਉਹ ਕਹਿੰਦੇ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਪੰਜ ਬਾਣੀਆਂ ਦਾ ਪਾਠ ਨਹੀਂ ਕਰ ਪਾਉਂਦੇ। ਇੱਥੋਂ ਤੱਕ ਕਿ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਦਾ ਵੀ ਸਮਾਂ ਸਾਨੂੰ ਨਹੀਂ ਮਿਲਦਾ, ਜਾਂ ਕੁਝ ਭੈਣ ਭਰਾ ਘੱਟ ਪੜ੍ਹੇ ਲਿਖੇ ਹੋਣ ਕਰਕੇ ਜਾਂ ਫਿਰ ਕੁਝ ਬਾਣੀ ਦਾ ਸ਼ੁੱਧ ਉਚਾਰਨ ਨਾ ਆਉਣ ਕਰਕੇ ਵੀ ਗੁਰਬਾਣੀ ਦਾ ਪਾਠ ਨਹੀਂ ਕਰਦੇ। ਤਾਂ ਜੋ ਵੀ ਭੈਣ ਭਰਾ ਕਿਸੇ ਵੀ ਕਾਰਨ ਕਰਕੇ ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ, ਉਹਨਾਂ ਦੇ ਲਈ ਮਹਾਂਪੁਰਖ ਜੀ ਇੱਕ ਸ਼ਬਦ ਦਾ ਜਾਪ ਦੱਸਦੇ ਨੇ। ਕਹਿੰਦੇ ਜੇਕਰ ਇਹ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਵੀ ਹੁੰਦੀ ਆ, ਅਤੇ ਜੋ ਵੀ ਇਹ ਸਾਰੀਆਂ ਸਮੱਸਿਆਵਾਂ ਆਪਾਂ ਦੱਸੀਆਂ ਏ ਕਿ ਕੰਮਾਂ ਕਾਰਾਂ ਕਰਕੇ ਸਮਾਂ ਨਹੀਂ ਮਿਲਦਾ, ਸਾਨੂੰ ਗੁਰਬਾਣੀ ਦਾ ਪਾਠ ਕਰਨਾ ਨਹੀਂ ਆਉਂਦਾ, ਸ਼ੁੱਧ ਉਚਾਰਨ ਨਹੀਂ ਕੀਤਾ ਜਾਂਦਾ, ਜਾਂ ਕਿਸੇ ਸਰੀਰਕ ਸਮੱਸਿਆ ਕਰਕੇ ਸਾਡੇ ਤੋਂ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਿਆ ਜਾਂਦਾ, ਭਾਵ ਕਿ ਜੋ ਵੀ ਕਾਰਨ ਆਪਾਂ ਗੱਲ ਕੀਤੀ ਆ, ਇਹ ਸਾਰੇ ਕਾਰਨ, ਇਹ ਸਾਰੀਆਂ ਸਮੱਸਿਆਵਾਂ ਦੇ ਹੱਲ ਵੀ ਹੋ ਜਾਣਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਬੇਅੰਤ ਕਿਰਪਾ ਕਰਦੇ ਨੇ, ਆਪੇ ਹੀ ਸਮੇਂ ਬਣਾ ਦਿੰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਇਸ ਸ਼ਬਦ ਦੇ ਜਾਪ ਤੋਂ ਖੁਸ਼ ਹੋ ਕੇ ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਵੇਲਾ ਵੀ ਪਾ ਦਿੰਦੇ ਆ, ਅੰਮ੍ਰਿਤ ਵੇਲਾ ਸੰਭਾਲਣਾ ਵੀ ਸਿਖਾ ਦਿੰਦੇ ਆ, ਆਪ ਹੀ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਕਰਵਾ ਲੈਂਦੇ ਆ। ਤਾਂ ਉਹ ਸ਼ਬਦ ਜਾਪ ਕਿਹੜਾ ਹੈ ਸੰਗਤ ਜੀ? ਉਹ ਸ਼ਬਦ ਜਾਪ ਹੈ ਮੂਲ ਮੰਤਰ ਜੀ ਦਾ ਜਾਪ, ਜਿਹਨੂੰ ਕਿ ਸਾਡੇ ਬਜ਼ੁਰਗ ਪਹਿਲੀ ਪੌੜੀ ਦਾ ਪਾਠ ਵੀ ਕਿਹਾ ਕਰਦੇ ਸਨ, ਕਿਉਂਕਿ ਮੂਲ ਮੰਤਰ ਜੀ ਦਾ ਜਾਪ ਜਪਜੀ ਸਾਹਿਬ ਜੀ ਦੀ ਬਾਣੀ ਜਦੋਂ ਆਪਾਂ ਆਰੰਭ ਕਰਦੇ ਆ ਤਾਂ ਸ਼ੁਰੂ ਦੇ ਵਿੱਚ ਪਹਿਲਾਂ ਮੂਲ ਮੰਤਰ ਜੀ ਦਾ ਜਾਪ ਆਉਂਦਾ ਹੈ। ਤਾਂ ਕਰਕੇ ਸਾਡੇ ਬਜ਼ੁਰਗ ਇਸ ਜਾਪ ਨੂੰ ਪਹਿਲੀ ਪੌੜੀ ਦਾ ਪਾਠ ਵੀ ਕਿਹਾ ਕਰਦੇ ਸਨ। ਉਹ ਅਕਸਰ ਕਹਿੰਦੇ ਸੀ ਕਿ ਸਵੇਰੇ ਉੱਠਦਿਆਂ ਸਾਰ ਪਹਿਲੀ ਪੌੜੀ ਦਾ ਪਾਠ ਕਰਿਆ ਕਰੋ, ਗੁਰੂ ਨਾਨਕ ਪਾਤਸ਼ਾਹ ਬਹੁਤ ਮਿਹਰਬਾਨ ਹੁੰਦੇ ਨੇ। ਸੋ ਜੇਕਰ ਤੁਸੀਂ ਕੋਈ ਪਾਠ ਨਹੀਂ ਕਰ ਪਾਉਂਦੇ ਜਾਂ ਜ਼ਿਆਦਾ ਪਾਠ ਨਹੀਂ ਕਰ ਪਾਉਂਦੇ, ਜਾਂ ਫਿਰ ਤੁਸੀਂ ਰੋਜ਼ਾਨਾ ਦਾ ਆਪਣਾ ਨਿਤਨੇਮ ਪੂਰਾ ਨਹੀਂ ਕਰ ਪਾਉਂਦੇ, ਤਾਂ ਫਿਰ ਮੂਲ ਮੰਤਰ ਜੀ ਦਾ ਜਾਪ ਤਾਂ ਕਰ ਸਕਦੇ ਆ ਨਾ। ਪਹਿਲਾਂ ਅੰਮ੍ਰਿਤ ਵੇਲੇ ਉੱਠਦਿਆਂ ਸਾਰ ਜਿੰਨਾ ਕੁ ਸਮਾਂ ਤੁਸੀਂ ਚੌਂਕੜਾ ਮਾਰ ਕੇ ਬੈਠ ਕੇ ਮੂਲ ਮੰਤਰ ਜਾਪ ਕਰ ਸਕਦੇ ਹੋ ਓਨਾ ਕਰ ਲਓ, ਭਾਵੇਂ ਇੱਕ ਮਾਲਾ ਕਰ ਲਓ, ਦੋ ਮਾਲਾ ਕਰ ਲਓ। ਜੇ ਸਮੇਂ ਦੇ ਵਿੱਚ ਹਿਸਾਬ ਲਾਈਏ ਤਾਂ ਇੱਕ ਮਾਲਾ ਮੂਲ ਮੰਤਰ ਜੀ ਦੇ ਜਾਪ ਦੀ ਪੰਦਰਾਂ ਮਿੰਟ ਦੇ ਵਿੱਚ ਹੋ ਜਾਂਦੀ ਆ। ਜੇ ਆਪਾਂ ਬੜੇ ਪਿਆਰ ਦੇ ਵਿੱਚ ਭਿੱਜ ਕੇ ਕਰੀਏ, ਆਰਾਮ ਨਾਲ ਕਰੀਏ, ਤਾਂ ਪੰਦਰਾਂ ਕੁ ਮਿੰਟ ਦੇ ਵਿੱਚ ਇੱਕ ਮਾਲਾ ਮੂਲ ਮੰਤਰ ਜੀ ਦਾ ਜਾਪ ਹੋ ਜਾਵੇਗਾ। ਜੇ ਕੋਈ ਕਾਹਲੀ ਕਾਹਲੀ ਕਰਦਾ ਹੈ ਤਾਂ ਉਹ ਅੱਠ ਦਸ ਮਿੰਟ ਦੇ ਵਿੱਚ ਵੀ ਕਰ ਸਕਦਾ ਹੈ। ਸੋ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਕਰ ਸਕਦੇ ਹੋ, ਇੱਕ ਵਾਰ ਕਰਨਾ ਸ਼ੁਰੂ ਕਰੋ। ਜਿਸ ਦਿਨ ਤੋਂ ਸਾਡੀ ਰਸਨਾ ਦੇ ਉੱਤੇ ਮੂਲ ਮੰਤਰ ਜੀ ਦਾ ਜਾਪ ਆ ਗਿਆ, ਸੱਚ ਕਰਕੇ ਜਾਣਿਓ ਸਾਡੇ ਅਵਚੇਤਨ ਮਨ ਦੇ ਉੱਤੇ ਮੂਲ ਮੰਤਰ ਜੀ ਦਾ ਜਾਪ ਛਪ ਜਾਵੇਗਾ। ਫਿਰ ਅਸੀਂ ਨਹੀਂ ਕਰਾਂਗੇ, ਸਤਿਗੁਰ ਸੱਚੇ ਪਾਤਸ਼ਾਹ ਆਪ ਸਾਡੇ ਤੋਂ ਸੇਵਾ ਕਰਵਾਉਂਦੇ ਨੇ। ਫਿਰ ਸਿਰਫ ਮੂਲ ਮੰਤਰ ਜੀ ਦਾ ਜਾਪ ਹੀ ਨਹੀਂ, ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਿਤਨੇਮ ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਦਾਤਾਂ, ਹੋਰ ਬਹੁਤ ਸਾਰੀ ਕਿਰਪਾ ਸਾਡੇ ਉੱਤੇ ਹੋਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਮੂਲ ਮੰਤਰ ਜੀ ਦਾ ਜਾਪ ਮੁੱਢ ਹੈ। ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਜਿੱਥੇ ਮੂਲ ਮੰਤਰ ਜੀ ਦਾ ਜਾਪ ਸਮਝੋ, ਉੱਥੇ ਸਤਿਗੁਰ ਸੱਚੇ ਪਾਤਸ਼ਾਹ ਆਪ ਵਰਤ ਰਹੇ ਨੇ। ਤਾਂ ਫਿਰ ਜਿਹੜੇ ਪਾਠ ਨਹੀਂ ਕਰ ਪਾਉਂਦੇ, ਜ਼ਿਆਦਾ ਸਮਾਂ ਬੈਠ ਕੇ ਪਾਠ ਨਹੀਂ ਕਰ ਪਾਉਂਦੇ, ਭਾਵ ਕਿ ਜੋ ਸਾਰੇ ਦਿਨ ਦਾ ਨਿਤਨੇਮ ਸਾਨੂੰ ਮਿਲਿਆ ਹੈ ਉਹ ਨਹੀਂ ਕਰ ਪਾਉਂਦੇ, ਉਹ ਮੂਲ ਮੰਤਰ ਜੀ ਦਾ ਜਾਪ ਤਾਂ ਕਰ ਸਕਦੇ ਆ। ਕੁਝ ਸਮਾਂ ਸਵੇਰੇ ਸਵੇਰ ਬੈਠ ਕੇ ਹਾਜ਼ਰੀ ਲਗਾ ਲਈਏ, ਫਿਰ ਆਪਾਂ ਕੰਮਕਾਰ ਕਰਦਿਆਂ ਹੋਇਆਂ ਵੀ ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਹਾਂ। ਹੱਥ ਕੰਮ ਕਰਨ, ਮਨ ਦੇ ਵਿੱਚ ਮੂਲ ਮੰਤਰ ਜੀ ਦਾ ਜਾਪ ਚੱਲੇ। ਰਾਤ ਨੂੰ ਸੌਣ ਲੱਗਿਆਂ ਵੀ ਮੂਲ ਮੰਤਰ ਜੀ ਦਾ ਜਾਪ। ਇਹ ਦੋ ਚੀਜ਼ਾਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਪੱਕੀਆਂ ਹੋ ਜਾਣ, ਇੱਕ ਅੰਮ੍ਰਿਤ ਵੇਲਾ, ਦੂਸਰਾ ਮੂਲ ਮੰਤਰ ਜੀ ਦਾ ਜਾਪ, ਤਾਂ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਕਿਰਪਾ ਹੁੰਦੀ ਆ। ਤਾਂ ਫਿਰ ਆਓ ਅੱਜ ਤੋਂ ਹੀ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰੀਏ। ਭਾਵੇਂ ਤੁਸੀਂ ਰਾਤ ਤੋਂ ਹੀ ਸ਼ੁਰੂਆਤ ਕਰ ਲਓ ਕਿ ਜਦੋਂ ਅਸੀਂ ਸਾਰੇ ਦਿਨ ਦੇ ਕੰਮ ਧੰਦੇ ਨਿਬੇੜ ਕੇ ਵਿਹਲੇ ਹੋ ਜਾਂਦੇ ਆ, ਸੌਣ ਦੇ ਲਈ ਆਪਣੇ ਬਿਸਤਰ ਤੇ ਆਉਂਦੇ ਆ, ਉਦੋਂ ਹੀ ਮੂਲ ਮੰਤਰ ਜੀ ਦਾ ਜਾਪ ਕਰ ਲਈਏ। ਰਾਤ ਨੂੰ ਸੌਣ ਲੱਗਿਆਂ ਦਸ ਮਿੰਟ, ਵੀਹ ਮਿੰਟ ਮੂਲ ਮੰਤਰ ਜੀ ਦਾ ਜਾਪ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਂ ਜਾਣਾ। ਤਾਂ ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਵੇਰੇ ਤਿੰਨ ਤੋਂ ਪੰਜ ਦੇ ਵਿਚਕਾਰ ਆਪਣੇ ਆਪ ਜਾਗ ਜ਼ਰੂਰ ਆਵੇਗੀ। ਭਾਵੇਂ ਤੁਸੀਂ ਰਾਤ ਭਰ ਦੇ ਜਿੰਨੇ ਮਰਜ਼ੀ ਥੱਕੇ ਹੋਵੋ, ਲੇਟ ਸੁੱਤੇ ਹੋਵੋ, ਤਾਂ ਵੀ ਤੁਹਾਨੂੰ ਤਿੰਨ ਤੋਂ ਪੰਜ ਦੇ ਵਿਚਕਾਰ ਜਾਗ ਆ ਜਾਵੇਗੀ। ਤਾਂ ਫਿਰ ਆਓ ਅੱਜ ਰਾਤ ਸੌਣ ਤੋਂ ਪਹਿਲਾਂ ਹੀ ਮੂਲ ਮੰਤਰ ਜੀ ਦਾ ਜਾਪ ਕਰਕੇ ਸੋਈਏ ਅਤੇ ਫਿਰ ਕੱਲ੍ਹ ਤੋਂ ਰੋਜ਼ਾਨਾ ਦਾ ਹੀ ਨੇਮ ਬਣਾ ਲੈਣਾ। ਪਹਿਲਾਂ ਉੱਠਦਿਆਂ ਸਾਰ ਜੇਕਰ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਰਹੇ ਹੋ ਤਾਂ ਸਭ ਤੋਂ ਵਧੀਆ ਗੱਲ, ਫਿਰ ਅੰਮ੍ਰਿਤ ਵੇਲੇ ਦੇ ਵਿੱਚ ਘੰਟਾ ਸਵਾ ਘੰਟਾ ਬੈਠ ਕੇ ਮੂਲ ਮੰਤਰ ਜੀ ਦਾ ਜਾਪ ਕਰ ਲਈਏ। ਜੇ ਅਜੇ ਤੱਕ ਅੰਮ੍ਰਿਤ ਵੇਲੇ ਨਹੀਂ ਉੱਠ ਰਹੇ ਤਾਂ ਜਿੰਨੇ ਵਜੇ ਵੀ ਉੱਠਦੇ ਹੋ, ਉੱਠਦਿਆਂ ਸਾਰ ਦਸ ਮਿੰਟ, ਵੀਹ ਮਿੰਟ, ਅੱਧਾ ਘੰਟਾ, ਇੱਕ ਘੰਟਾ, ਸਵਾ ਘੰਟਾ, ਜਿੰਨਾ ਤੁਸੀਂ ਬੈਠ ਕੇ ਜਪ ਸਕਦੇ ਹੋ, ਜਪਣਾ ਸ਼ੁਰੂ ਕਰ ਦੇਣਾ। ਫਿਰ ਦੇਖਿਓ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿੰਜ ਕਿਰਪਾ ਵਰਤਦੀ। ਅਤੇ ਜੇਕਰ ਕੋਈ ਮਨੁੱਖ ਆਪਣੇ ਆਪ ਦੇ ਉੱਤੇ ਸਵਾ ਲੱਖ ਮੂਲ ਮੰਤਰ ਜੀ ਦਾ ਬੈਣ ਲਗਾ ਲਵੇ ਕਿ ਮੈਂ ਸਵਾ ਲੱਖ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ, ਤਾਂ ਉਹ ਤਾਂ ਹੋਰ ਵੀ ਬਹੁਤ ਵਧੀਆ ਗੱਲ ਹੋਵੇਗੀ। ਕਿਉਂਕਿ ਸੰਗਤ ਜੀ, ਵੈਸੇ ਤਾਂ ਚਲੋ ਗਿਣਤੀਆਂ ਮਿਣਤੀਆਂ ਦੇ ਵਿੱਚ ਸਾਨੂੰ ਨਹੀਂ ਪੈਣਾ ਚਾਹੀਦਾ, ਪਰ ਸੰਗਤ ਜੀ, ਮਹਾਂਪੁਰਖ ਜੀ ਬਹੁਤ ਸੋਹਣਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਸਾਡਾ ਇਹ ਜਿਹੜਾ ਮਨ ਆ ਨਾ, ਇਹ ਖੋਤੇ ਵਰਗਾ ਏ। ਜਿਵੇਂ ਖੋਤੇ ਦੇ ਉੱਤੇ ਕੋਈ ਭਾਰ ਲੱਦ ਦੇਈਏ ਤਾਂ ਖੋਤਾ ਆਪਣੇ ਆਪ ਹੀ ਤੁਰਨਾ ਸ਼ੁਰੂ ਕਰ ਦਿੰਦਾ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਕਿ ਮੇਰੇ ਉੱਤੇ ਭਾਰ ਲੱਦਤਾ ਹੈ, ਹੁਣ ਮੈਂ ਤੁਰਨਾ ਹੈ। ਜਦੋਂ ਉਹਦੇ ਤੋਂ ਭਾਰ ਲਾਹ ਦੋ ਤਾਂ ਉੱਥੇ ਹੀ ਖੜ ਜਾਂਦਾ ਹੈ। ਤਾਂ ਮਹਾਂਪੁਰਖ ਜੀ ਕਹਿੰਦੇ ਸਾਡਾ ਮਨ ਵੀ ਖੋਤੇ ਵਰਗਾ ਏ, ਜਦੋਂ ਇਹਦੇ ਉੱਤੇ ਆਪਾਂ ਕੋਈ ਬੈਣ ਲਗਾ ਦਿੰਨੇ ਆ ਤਾਂ ਇਹ ਤੁਰ ਪੈਂਦਾ ਏ, ਇਹ ਉਸ ਕੰਮ ਨੂੰ ਕਰ ਲੈਂਦਾ ਏ। ਪਰ ਜਦੋਂ ਹੀ ਇਸ ਮਨ ਨੂੰ ਆਪਾਂ ਖੁੱਲ੍ਹਾ ਛੱਡ ਦਿੰਨੇ ਆ, ਫਿਰ ਇਹ ਆਪਣੀ ਮਨ ਮਰਜ਼ੀ ਕਰਦਾ ਏ। ਤਾਂ ਫਿਰ ਆਪਾਂ ਆਪਣੇ ਮਨ ਦੇ ਉੱਤੇ ਇਦਾਂ ਦੇ ਬੈਣ ਲਗਾਉਂਦੇ ਰਹੀਏ। ਸਭ ਤੋਂ ਪਹਿਲਾਂ ਸਵਾ ਲੱਖ ਮੂਲ ਮੰਤਰ ਜੀ ਦੇ ਜਾਪ ਦਾ ਬੈਣ ਲਗਾ ਲਓ ਕਿ ਮੈਂ ਚਾਲੀ ਦਿਨਾਂ ਦੇ ਵਿੱਚ, ਦੋ ਮਹੀਨਿਆਂ ਦੇ ਵਿੱਚ, ਤਿੰਨ ਮਹੀਨਿਆਂ ਦੇ ਵਿੱਚ, ਜਿੰਨੇ ਸਮੇਂ ਦੇ ਵਿੱਚ ਤੁਸੀਂ ਕਰ ਸਕਦੇ ਹੋ, ਜਿੰਨਾ ਸਮਾਂ ਵੀ ਮਿੱਥੋਗੇ ਨਾ, ਵੀ ਤਿੰਨ ਮਹੀਨੇ ਮਿੱਥੇ ਆ, ਚਾਰ ਮਹੀਨੇ ਮਿੱਥੇ ਆ ਜਾਂ ਚਾਲੀ ਦਿਨ ਮਿੱਥੇ ਆ, ਤੁਸੀਂ ਸਵਾ ਲੱਖ ਮੂਲ ਮੰਤਰ ਜਾਪ ਨੂੰ ਮਿੱਥੇ ਹੋਏ ਦਿਨਾਂ ਦੇ ਨਾਲ ਡਿਵਾਈਡ ਕਰ ਲਓ। ਤੁਹਾਨੂੰ ਪਤਾ ਲੱਗ ਜਾਵੇਗਾ ਕਿ ਫਿਰ ਰੋਜ਼ਾਨਾ ਮੈਂ ਕਿੰਨਾ ਕੁ ਮੂਲ ਮੰਤਰ ਜੀ ਦਾ ਜਾਪ ਕਰਾਂ ਤਾਂ ਇੰਨੇ ਸਮੇਂ ਦੇ ਵਿੱਚ ਸਵਾ ਲੱਖ ਮੂਲ ਮੰਤਰ ਜੀ ਦਾ ਜਾਪ ਹੋ ਜਾਵੇਗਾ। ਭਾਵ ਕਿ ਹਰ ਰੋਜ਼ ਦਾ ਨੇਮ ਆਪਣੇ ਆਪ ਨੂੰ ਦੇ ਦੇਣਾ ਕਿ ਮੈਂ ਇੰਨੀ ਮਾਲਾ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ। ਜਦੋਂ ਆਪਾਂ ਮਨ ਤੇ ਬੈਣ ਲਗਾ ਦਿੱਤਾ ਤਾਂ ਫਿਰ ਸਾਡਾ ਮਨ ਆਪਣੇ ਆਪ ਹੀ ਸਮਾਂ ਕੱਢ ਲਵੇਗਾ। ਜਦੋਂ ਆਪਾਂ ਆਪਣੇ ਮਨ ਨੂੰ ਖੁੱਲ੍ਹਾ ਛੱਡ ਦਿੰਦੇ, ਫਿਰ ਇਹ ਆਪਣੀ ਮਨ ਮਰਜ਼ੀ ਕਰਦਾ। ਇਸ ਕਰਕੇ ਇੱਦਾਂ ਦੇ ਸੋਹਣੇ ਸੋਹਣੇ ਬੈਣ ਲਗਾਉਣੇ ਚਾਹੀਦੇ ਆ, ਜਿਹੜੇ ਬੈਣ ਸਾਨੂੰ ਗੁਰੂ ਚਰਨਾਂ ਦੇ ਨਾਲ ਜੋੜ ਦੇਣ, ਤਾਂ ਹੀ ਸਾਡਾ ਪਾਰ ਉਤਾਰਾ ਹੋਵੇਗਾ। ਸੰਗਤ ਜੀ, ਤੁਸੀਂ ਇੱਕ ਵਾਰ ਮੂਲ ਮੰਤਰ ਜੀ ਦੇ ਜਾਪ ਕਰਨੇ ਸ਼ੁਰੂ ਕਰ ਦਿਓ ਅਤੇ ਸਵਾ ਲੱਖ ਮੂਲ ਮੰਤਰ ਜੀ ਦਾ ਜਾਪ ਕਰਨਾ ਆਰੰਭ ਕਰ ਦਿਓ। ਸਵਾ ਲੱਖ ਮੂਲ ਮੰਤਰ ਜੀ ਦਾ ਜਾਪ ਕਰਨ ਤੋਂ ਬਾਅਦ ਜਿਹੜੀ ਕਿਰਪਾ ਹੋਣੀ ਆ, ਉਹ ਤਾਂ ਹੋਣੀ ਹੀ ਆ, ਪਰ ਜਿਸ ਦਿਨ ਤੋਂ ਆਪਾਂ ਸ਼ੁਰੂ ਕਰ ਦਿੱਤਾ ਨਾ, ਉਸੇ ਦਿਨ ਤੋਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੰਗੇ ਬਦਲਾਅ ਹੋਣਗੇ।
ਹੋ ਸਕਦਾ ਹੈ ਜਦੋਂ ਆਪਾਂ ਮੂਲ ਮੰਤਰ ਜੀ ਦਾ ਜਾਪ ਕਰੀਏ ਤਾਂ ਵਿੱਚੋਂ ਕਈ ਰੁਕਾਵਟਾਂ ਵੀ ਆ ਜਾਣ, ਕਿਉਂਕਿ ਜਦੋਂ ਆਪਾਂ ਚੰਗੇ ਪਾਸੇ ਲੱਗਦੇ ਹਾਂ ਫਿਰ ਸਾਡੇ ਉੱਤੇ ਕਲਯੁਗ ਦਾ ਵੀ ਪੂਰਾ ਪ੍ਰਭਾਵ ਹੁੰਦਾ ਹੈ ਕਿ ਮੈਂ ਇਸ ਬੰਦੇ ਨੂੰ ਚੰਗੇ ਪਾਸੇ ਨਹੀਂ ਲੱਗਣ ਦੇਣਾ। ਜੇ ਆਪਾਂ ਚੰਗੇ ਪਾਸੇ ਲੱਗ ਗਏ, ਗੁਰੂ ਚਰਨਾਂ ਦੇ, ਜੇ ਗੁਰੂ ਦੇ ਲੜ ਲੱਗ ਗਏ, ਤੇ ਫਿਰ ਕਲਯੁਗ ਦਾ ਸਾਡੇ ਉੱਤੇ ਕੋਈ ਅਸਰ ਨਹੀਂ ਹੋਣਾ। ਇਸ ਕਰਕੇ ਜਦੋਂ ਵੀ ਆਪਾਂ ਗੁਰੂ ਦੀ ਗੱਲ ਕਰਦੇ ਹਾਂ, ਗੁਰਬਾਣੀ ਦੀ ਗੱਲ ਕਰਦੇ ਹਾਂ, ਗੁਰੂ ਘਰੇ ਜਾਣ ਦੀ ਗੱਲ ਕਰਦੇ ਹਾਂ, ਤਾਂ ਕਲਯੁਗ ਸਭ ਤੋਂ ਪਹਿਲਾਂ ਰੁਕਾਵਟ ਬਣ ਕੇ ਅੱਗੇ ਖੜ ਜਾਂਦਾ ਹੈ। ਕਦੇ ਆਲਸ ਦੇ ਰੂਪ ਦੇ ਵਿੱਚ, ਕਦੇ ਨੀਂਦ ਦੇ ਰੂਪ ਦੇ ਵਿੱਚ, ਕਦੀ ਕੋਈ ਸਰੀਰਕ ਸਮੱਸਿਆ ਆ ਜਾਂਦੀ ਆ, ਜਾਂ ਫਿਰ ਕਈ ਵਾਰ ਤਾਂ ਘਰ ਦੇ ਕਿਸੇ ਜੀਅ ਦੇ ਰੂਪ ਦੇ ਵਿੱਚ ਹੀ ਇਹ ਰੁਕਾਵਟ ਬਣ ਕੇ ਆ ਜਾਂਦਾ ਹੈ। ਬਸ ਉਹਦਾ ਮਕਸਦ ਹੁੰਦਾ ਵੀ ਇਸ ਬੰਦੇ ਨੂੰ ਮੈਂ ਚੰਗੇ ਪਾਸੇ ਲੱਗਣ ਨਹੀਂ ਦੇਣਾ। ਪਰ ਆਪਾਂ ਗੁਰੂ ਚਰਨਾਂ ਦੇ ਅੱਗੇ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਲੈ ਕੇ ਫਿਰ ਸ਼ੁਰੂਆਤ ਕਰਨੀ ਆ, ਫਿਰ ਕੋਈ ਵੀ ਰੁਕਾਵਟ ਸਾਨੂੰ ਰੋਕ ਨਹੀਂ ਸਕਦੀ। ਤਾਂ ਜਦੋਂ ਵੀ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰੋ, ਹੋ ਸਕੇ ਤਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲੈਣਾ। ਜੇ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਨਹੀਂ ਬਣਾ ਪਾਉਂਦੇ ਤਾਂ ਤੁਸੀਂ ਉੱਦਾਂ ਹੀ ਗੁਰੂ ਸਾਹਿਬ ਜੀ ਦੇ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕਰਕੇ ਸ਼ੁਰੂ ਕਰਿਓ ਕਿ ਸਤਿਗੁਰੂ ਸੱਚੇ ਪਾਤਸ਼ਾਹ, ਇਹ ਸੇਵਾ ਹੁਣ ਤੁਸੀਂ ਮੇਰੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਆਪ ਕਰਵਾ ਲੈਣਾ। ਜਿੰਨੇ ਚਿਰ 'ਚ ਤੁਸੀਂ ਕਰਨਾ ਚਾਹੁੰਦੇ ਹੋ ਉਨੇ ਚਿਰ ਦੀ ਅਰਦਾਸ ਬੇਨਤੀ ਕਰਕੇ ਸ਼ੁਰੂਆਤ ਕਰ ਦੇਣੀ। ਪਰ ਸੰਗਤ ਜੀ, ਅੰਮ੍ਰਿਤ ਵੇਲੇ ਜ਼ਰੂਰ ਕਰਿਓ ਜੀ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਨਾਮ ਜਪਣ ਦੇ ਜਿਹੜੇ ਫਾਇਦੇ ਆ, ਜੋ ਲਾਭ ਆ ਨਾ, ਉਹ ਬਾਕੀ ਦਿਨ ਦੇ ਵਿੱਚ ਨਹੀਂ ਆ। ਜੋ ਆਨੰਦ, ਜੋ ਰਸ ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਮਿਲਦਾ ਹੈ, ਉਹ ਬਾਕੀ ਦਿਨ ਦੇ ਵਿੱਚ ਨਹੀਂ ਮਿਲੇਗਾ। ਜਦੋਂ ਆਪਾਂ ਸਵੇਰੇ ਸਵੇਰੇ ਉੱਠਦੇ ਹਾਂ ਤਾਂ ਸਾਡਾ ਮਨ ਵੀ ਖਾਲੀ ਹੁੰਦਾ ਏ, ਸਾਡਾ ਮਨ ਫੁਰਨਿਆਂ ਤੋਂ ਰਹਿਤ ਹੁੰਦਾ ਏ, ਉਦੋਂ ਛੇਤੀ ਹੀ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਏ। ਦੂਸਰਾ, ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਸਾਰੀਆਂ ਰੱਬੀ ਰੂਹਾਂ ਉੱਠ ਕੇ ਨਾਮ ਜਪ ਰਹੀਆਂ ਹੁੰਦੀਆਂ, ਤਾਂ ਇਹ ਵਾਤਾਵਰਨ ਅੰਮ੍ਰਿਤ ਵੇਲੇ ਦਾ ਵਾਈਬ੍ਰੇਸ਼ਨ ਆ, ਇਹ ਹੀ ਪਵਿੱਤਰ ਪੋਜ਼ਿਟਿਵ ਹੋ ਜਾਂਦੀ ਆ। ਜਦੋਂ ਆਪਾਂ ਉੱਠ ਕੇ ਬੈਠ ਕੇ ਨਾਮ ਜਪਦੇ ਹਾਂ ਤਾਂ ਆਸਾਨੀ ਦੇ ਨਾਲ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਦਾ ਹੈ, ਸਾਨੂੰ ਜਪੇ ਹੋਏ ਦਾ ਆਨੰਦ ਆਉਂਦਾ ਹੈ, ਰਸ ਆਉਂਦਾ ਹੈ। ਪਰ ਜਿਵੇਂ ਜਿਵੇਂ ਦਿਨ ਚੜ੍ਹਦਾ ਫਿਰ ਉਵੇਂ ਉਵੇਂ ਆਪਾਂ ਨੂੰ ਆਪਣੇ ਕੰਮ ਧੰਦੇ, ਚਿੰਤਾਵਾਂ, ਪਰੇਸ਼ਾਨੀਆਂ ਯਾਦ ਆਉਂਦੀਆਂ ਨੇ, ਆਪਾਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਉਲਝਦੇ ਜਾਂਦੇ ਹਾਂ, ਸੋ ਉਹ ਆਨੰਦ, ਉਹ ਰਸ ਪ੍ਰਾਪਤ ਨਹੀਂ ਕਰ ਪਾਉਂਦੇ। ਇਸ ਕਰਕੇ ਅੰਮ੍ਰਿਤ ਵੇਲੇ ਦੇ ਵਿੱਚ ਹਾਜ਼ਰੀ ਜ਼ਰੂਰ ਲਗਵਾਉਣੀ ਆ, ਫਿਰ ਬਾਕੀ ਦਿਨ ਦੇ ਵਿੱਚ ਵੀ ਕਰ ਸਕਦੇ ਆ, ਕੋਈ ਮਨਾਹੀ ਨਹੀਂ ਆ। ਆਪਣੇ ਕੰਮਕਾਰ ਕਰਦਿਆਂ ਹੋਇਆਂ ਵੀ ਆਪਾਂ ਕਰ ਸਕਦੇ ਆ। ਜਦੋਂ ਆਪਾਂ ਆਪਣੇ ਕੰਮ ਧੰਦੇ ਕਰਦਿਆਂ ਹੋਇਆਂ ਸ਼ਬਦ ਜਾਪ ਕਰਦੇ ਹਾਂ, ਗੁਰਮੰਤਰ, ਮੂਲ ਮੰਤਰ, ਜੋ ਵੀ ਗੁਰਬਾਣੀ ਦਾ ਪਾਠ ਜਾਂ ਸ਼ਬਦ ਜਾਪ ਆਪਾਂ ਕਰਦੇ ਹਾਂ ਨਾ, ਉਹਦੇ ਸਾਨੂੰ ਦੋ ਫਾਇਦੇ ਮਿਲਦੇ ਆ। ਇੱਕ ਤਾਂ ਅਸੀਂ ਨਾਮ ਜਪ ਰਹੇ ਹਾਂ, ਸਾਡਾ ਉਹ ਭਲਾ ਹੋ ਰਿਹਾ ਹੈ। ਦੂਸਰਾ, ਜਿਹੜਾ ਕੰਮ ਅਸੀਂ ਕਰ ਰਹੇ ਹਾਂ, ਉਹ ਕੰਮ ਕਰਨਾ ਸਾਡੇ ਲਈ ਬੜਾ ਆਸਾਨ ਹੋ ਜਾਂਦਾ। ਉਹ ਕੰਮ ਕਰਦਿਆਂ ਹੋਇਆਂ ਨਾ ਤਾਂ ਬੰਦੇ ਨੂੰ ਥਕਾਵਟ ਆਉਂਦੀ ਆ, ਨਾ ਅਕਾਵਟ ਆਉਂਦੀ ਆ, ਅਤੇ ਉਹ ਕੀਤੇ ਹੋਏ ਕੰਮ ਦੇ ਵਿੱਚ ਬਰਕਤ ਵੀ ਬਹੁਤ ਜ਼ਿਆਦਾ ਪੈਂਦੀ ਆ। ਇਹ ਗੱਲ ਤੁਸੀਂ ਭਾਵੇਂ ਕੱਲ੍ਹ ਤੋਂ ਹੀ ਅਜਮਾ ਕੇ ਦੇਖ ਲਿਓ। ਤੁਸੀਂ ਕੋਈ ਵੀ ਕੰਮ ਗੁਰੂ ਗੁਰੂ ਕਰਦਿਆਂ ਕਰਿਓ। ਆ ਭੈਣਾਂ ਬੀਬੀਆਂ ਨੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੇ ਆ, ਤਾਂ ਆਪਾਂ ਰੋਜ਼ ਹੀ ਭੋਜਨ ਪ੍ਰਸ਼ਾਦਾ ਬਣਾਉਂਦੇ ਆ ਨਾ, ਕੱਲ੍ਹ ਤੋਂ ਤੁਸੀਂ ਵਾਹਿਗੁਰੂ ਜੀ ਦਾ ਜਾਪ ਕਰਕੇ ਬਣਾ ਕੇ ਦੇਖਿਓ, ਮੂਲ ਮੰਤਰ ਜੀ ਦਾ ਜਾਪ ਕਰਦੇ ਹੋਏ ਬਣਾ ਕੇ ਦੇਖਿਓ, ਤੁਹਾਨੂੰ ਭੋਜਨ ਪ੍ਰਸ਼ਾਦੇ ਦਾ ਸਵਾਦ ਵੀ ਅਲੱਗ ਲੱਗੇਗਾ, ਉਹਦੀ ਤਾਕਤ, ਉਹਦੀ ਊਰਜਾ, ਐਨਰਜੀ ਵੀ ਅਲੱਗ ਹੋਵੇਗੀ। ਇਹ ਗੱਲ ਮੈਂ ਆਪਣੇ ਖੁਦ ਦੇ ਤਜਰਬੇ ਨਾਲ ਕਹਿ ਰਹੀ ਹਾਂ। ਜਿਹੜੇ ਕੰਮਕਾਰ ਕਰਦੇ ਨੇ, ਭਾਵ ਕਿ ਆਪਣਾ ਕਾਰੋਬਾਰ ਦੇਖਦੇ, ਭਾਵੇਂ ਭੈਣਾਂ ਬੀਬੀਆਂ ਏ, ਭਾਵੇਂ ਵੀਰ ਆ, ਜਿਹੜਾ ਵੀ ਕੰਮ, ਜਿਹੜੀ ਵੀ ਕਿਰਤ ਤੁਸੀਂ ਕਰਦੇ ਹੋ, ਉਹਨੂੰ ਕਰਦਿਆਂ ਕਰਦਿਆਂ ਮਨ ਦੇ ਵਿੱਚ ਗੁਰੂ ਗੁਰੂ ਚੱਲੇ। ਦੂਸਰਾ, ਜਦੋਂ ਆਪਾਂ ਆਪਣੇ ਕੰਮ ਨੂੰ ਪੂਰੀ ਇਮਾਨਦਾਰੀ ਦੇ ਨਾਲ ਕਰਦੇ ਆ, ਮਨ ਲਾ ਕੇ ਕਰਦੇ ਆ ਨਾ, ਉਹ ਵੀ ਇੱਕ ਹਿਸਾਬ ਦੀ ਬੰਦਗੀ ਆ। ਆਪਣੇ ਕੰਮ ਨੂੰ ਇਮਾਨਦਾਰੀ ਦੇ ਨਾਲ ਕਰਨਾ ਹੈ। ਜਿਵੇਂ ਹੁਣ ਮੰਨ ਲਓ ਕੋਈ ਦੁਕਾਨਦਾਰ ਆ, ਉਹਨੇ ਰੇਟ ਪੂਰਾ ਲਾ ਲਿਆ, ਤਾਂ ਫਿਰ ਉਹ ਸੌਦਾ ਵੀ ਪੂਰਾ ਤੋਲ ਕੇ ਦਵੇ ਨਾ। ਇਹ ਨਹੀਂ ਵੀ ਰੇਟ ਵੀ ਪੂਰਾ ਲਾ ਲਿਆ, ਸੌਦਾ ਵੀ ਘੱਟ ਤੋਲੀਏ, ਫਿਰ ਉਸ ਕੰਮ ਦੇ ਵਿੱਚ ਬਰਕਤ ਕਿੰਜ ਪਵੇਗੀ? ਉਸੇ ਤਰ੍ਹਾਂ ਕੋਈ ਡਾਕਟਰ ਆ, ਉਹ ਡਾਕਟਰ ਆਪਣੇ ਕੰਮ ਨੂੰ ਇਮਾਨਦਾਰੀ ਦੇ ਨਾਲ ਕਰੇ। ਜਦੋਂ ਬੇਈਮਾਨੀ ਦੀ ਬਿਰਤੀ ਸਾਡੇ ਮਨ ਅੰਦਰੋਂ ਨਿਕਲ ਗਈ, ਇਮਾਨਦਾਰੀ ਦੇ ਨਾਲ ਕੰਮ ਕਰਨੇ ਸ਼ੁਰੂ ਕਰ ਦਿੱਤੇ, ਮਨ ਲਾ ਕੇ ਚਾਅ ਦੇ ਨਾਲ ਕੰਮ ਕਰਨੇ ਸ਼ੁਰੂ ਕਰ ਦਿੱਤੇ, ਮਾਲਕ ਦਾ ਸ਼ੁਕਰਾਨਾ ਕਰਕੇ ਕੰਮ ਧੰਦੇ ਕਰਨੇ ਸ਼ੁਰੂ ਕਰ ਦਿੱਤੇ, ਤਾਂ ਸਾਡੇ ਕੰਮਾਂ ਕਾਰਾਂ ਦੇ ਵਿੱਚ ਵੀ ਬਰਕਤ ਪੈ ਜਾਂਦੀ ਆ। ਸੋ ਇਹ ਜੋ ਵੀ ਆਪਾਂ ਗੱਲਾਂ ਬਾਤਾਂ ਆਪ ਜੀ ਦੇ ਨਾਲ ਕਰ ਰਹੇ ਹਾਂ, ਜੋ ਨੁਕਤੇ ਸਾਂਝੇ ਕਰ ਰਹੇ ਆ, ਇਹ ਖੁਦ ਦੇ ਅਜਮਾਏ ਹੋਏ ਆ। ਸੋ ਤੁਸੀਂ ਵੀ ਇਹਨਾਂ ਨੂੰ ਇੱਕ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਅਜਮਾ ਕੇ ਦੇਖੋ, ਟਰਾਈ ਕਰਕੇ ਦੇਖੋ, ਬਹੁਤ ਕਿਰਪਾ ਹੋਵੇਗੀ। ਤਾਂ ਫਿਰ ਆਓ ਹੁਣ ਰਾਤ ਨੂੰ ਸੌਣ ਲੱਗਿਆ ਮੂਲ ਮੰਤਰ ਜੀ ਦਾ ਜਾਪ ਕਰੀਏ, ਫਿਰ ਸਵੇਰੇ ਉੱਠ ਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸਵਾ ਲੱਖ ਮੂਲ ਮੰਤਰ ਜਾਪ ਜੀ ਦੀ ਸ਼ੁਰੂਆਤ ਕਰ ਦੇਣੀ। ਸਮਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਮਿੱਥ ਲੈਣਾ ਕਿ ਤੁਸੀਂ ਕਿੰਨੇ ਸਮੇਂ ਦੇ ਵਿੱਚ ਕਰ ਸਕਦੇ ਹੋ, ਪਰ ਜਿੰਨਾ ਵੀ ਕਰਨਾ ਪੂਰਾ ਮਨ ਲਾ ਕੇ, ਚਾਅ ਨਾਲ, ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ, ਕਿਉਂਕਿ ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਹੀ ਨੇ। ਜਿਸ ਘਰ ਦੇ ਵਿੱਚ ਮੂਲ ਮੰਤਰ ਜੀ ਦਾ ਜਾਪ ਹੁੰਦਾ ਏ, ਮਹਾਂਪੁਰਖ ਜੀ ਕਹਿੰਦੇ ਉਸ ਘਰ ਦੀ ਵਾ ਵੱਲ ਵੀ ਕੋਈ ਨਹੀਂ ਵੇਖ ਸਕਦਾ। ਆ ਜਿਹੜੇ ਲੋਕ ਤੰਤਰਾਂ ਮੰਤਰਾਂ ਤੋਂ, ਜਾਦੂ ਟੂਣਿਆਂ ਤੋਂ ਬਹੁਤ ਜ਼ਿਆਦਾ ਡਰਦੇ ਆ ਜਾਂ ਕਹਿ ਦਿੰਦੇ ਆ ਕਿ ਸਾਡੇ ਘਰ ਵਿੱਚ ਕਿਸੇ ਨੇ ਕੁਝ ਕੀਤਾ ਏ, ਕਿਸੇ ਚੀਜ਼ ਦਾ ਵਾਸ ਆ, ਉਹ ਮੂਲ ਮੰਤਰ ਜੀ ਦਾ ਜਾਪ ਕਰੋ, ਆਪਣੇ ਘਰ ਦੇ ਵਿੱਚ ਮੂਲ ਮੰਤਰ ਜੀ ਦਾ ਜਾਪ ਲਗਾ ਕੇ ਰੱਖੋ, ਤਾਂ ਤੁਹਾਡੀ ਘਰ ਦੀ ਵਾਹ ਵੱਲ ਵੀ ਕੋਈ ਨਹੀਂ ਦੇਖ ਪਾਵੇਗਾ। ਕੋਈ ਮਾੜੀ ਸ਼ਕਤੀ, ਮਾੜਾ ਇਨਸਾਨ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ।